ਅੱਜ ਸਰਹੱਦੀ ਇਲਾਕਾ ਡੇਰਾ ਬਾਬਾ ਨਾਨਕ ਦੇ ਪਿੰਡ ਧਰਮਕੋਟ ਰੰਧਾਵਾ 'ਚ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਆਗੂਆਂ ਵੱਲੋਂ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਜਥੇਬੰਦੀ ਦੇ ਬੁਲਾਰੇ ਨੇ ਕਿਹਾ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦੀ ਟੀਮ ਵੱਲੋਂ ਪਿੰਡ ਧਰਮਕੋਟ ਰੰਧਾਵਾ ਵਿਖੇ ਜੋ ਕੈਂਪ ਲਗਾਇਆ ਗਿਆ ਹੈ ਤੇ ਸਾਡੇ ਵੱਲੋਂ ਲਗਾਤਾਰ ਹੜ੍ਹ ਪੀੜਤਾਂ ਦੀ ਸੇਵਾ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਅੱਜ ਜੋ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਇਸ ਦੇ ਤਿੰਨ ਸਵਾਲ ਤੇ ਤਿੰਨ ਜਵਾਬ ਹਨ। ਉਹਨਾਂ ਕਿਹਾ ਕਿ ਹੜ੍ਹਾਂ ਦੇ ਪਾਣੀ ਦੇ ਨਾਲ ਜਿੱਥੇ ਫਸਲਾਂ, ਪਸ਼ੂਆਂ ਦਾ ਚਾਰਾ ਅਤੇ ਕਈ ਲੋਕਾਂ ਦੇ ਘਰ ਢਹਿ ਢੇਰੀ ਹੋਏ ਹਨ, ਇਹ ਬਹੁਤ ਦੁਖਦਾਈ ਘਟਨਾਵਾਂ ਹਨ। ਉਹਨਾਂ ਕਿਹਾ ਕਿ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਇਹ ਹੈ ਕਿ ਇੱਥੋਂ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਉਹਨਾਂ ਇਹ ਵੀ ਕਿਹਾ ਕਿ ਜੋ ਰਾਵੀ ਦਰਿਆ ਦੇ ਧੁੱਸੀ ਬੰਨ੍ਹ ਟੁੱਟੇ ਹਨ, ਉਹ ਵੀ ਸੰਗਤਾਂ ਵੱਲੋਂ ਪੂਰੇ ਜਾ ਰਹੇ ਹਨ ਤੇ ਹੜ੍ਹ ਪੀੜਤਾਂ ਦੀ ਸੇਵਾ ਵੀ ਵੱਖ-ਵੱਖ ਜਥੇਬੰਦੀਆਂ ਵੱਲੋਂ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਸਾਰੇ ਵਾਰਿਸ ਪੰਜਾਬ ਦੀ ਜਥੇਬੰਦੀ ਵੱਲੋਂ ਤੀਹ ਤੋਂ ਪੈਂਤੀ ਪਿੰਡ ਗੋਦ ਲਏ ਹਨ ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਲੋੜਵੰਦ ਪੀੜਤ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਉਣ ਲਈ ਮੋਬਾਈਲ ਨੰਬਰ ਜਾਰੀ ਕੀਤੇ ਹੋਏ ਹਨ, ਜੋ ਕਿ ਇਹਨਾਂ ਨੰਬਰਾਂ ਤੇ ਸਾਡੀਆਂ ਸੇਵਾਵਾਂ ਲੈ ਸਕਦੇ ਹਨ। Bureau report, all Punjab news.
ਪਹਿਲਾਂ ਤਾਂ ਤੁਹਾਡੀ ਪ੍ਰੈਸ ਦਾ ਤੇ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ। ਅਸੀਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦੀ ਟੀਮ ਪਿੰਡ ਰੰਧਾਵਾ, ਜੋ ਧਰਮਕੋਟ ਇਹ ਅ, ਕੈਂਪ ਲੱਗਿਆ ਹੋਇਆ ਭਾਈ ਸਾਹਿਬ ਦਾ, ਇਹ ਲਗਾਤਾਰ ਹੜ੍ਹ ਪੀੜਤਾਂ ਵਾਸਤੇ ਜਿਹੜਾ ਲੱਗਿਆ ਹੋਇਆ। ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈਗੀ ਆ, ਇਸ ਦਾ ਇਹਦੇ ਤਿੰਨ ਜਵਾਬ ਤੇ ਤਿੰਨ ਸਵਾਲ ਹੈਗੇ ਆ। ਪਹਿਲਾ ਜਿਹੜਾ ਸਵਾਲ ਹੈਗਾ ਵੀ ਹੜ੍ਹ ਪੀੜਤਾਂ ਦੇ ਨਾਲ ਘਰਾਂ ਦੇ ਘਰ ਜਿਹੜੇ ਬਰਬਾਦ ਹੋਏ ਆ, ਬਹੁਤ ਹੀ ਨਿੰਦਣਯੋਗ ਹੈ। ਜਿਹੜੀ ਇੱਥੋਂ ਦੀ ਸਰਕਾਰ ਆ, ਉਹਦੀ ਉਹਦਾ ਫੇਲੀਅਰ ਜਿਹੜਾ ਬਹੁਤ ਵੱਡਾ ਹੈਗਾ। ਉਹਦਾ ਕਾਰਨ ਇਹ ਹੈਗਾ ਵੀ ਜਿਹੜੇ ਬੰਨ੍ਹ ਪੂਰੇ ਗਏ ਆ, ਉਹ ਵੀ ਆ ਸੰਗਤਾਂ ਵੱਲੋਂ ਪੂਰੇ ਗਏ ਆ, ਤੇ ਜਿਹੜੇ ਕੋਈ ਅਹ, ਇਹਨਾਂ ਦੇ ਚੁੱਲ੍ਹੇ ਚਲਾਏ ਗਏ ਆ ਜਾਂ ਹੜ੍ਹ ਪੀੜਤਾਂ ਦੀ ਬਾਂਹ ਫੜੀ ਆ, ਉਹ ਵੀ ਜਿਹੜੀ ਹੈ ਸੰਗਤ ਨੇ ਫੜੀ ਹੈਗੀ ਆ। ਇਹਦਾ ਇਸ ਮਤਲਬ ਕਿ ਵੀ ਇਹ ਜਿਹੜਾ ਪੂਰਾ ਜਿਹੜਾ ਏਜੰਡਾ ਦਾ ਲੋਕਾਂ ਦੇ ਨਾਲ ਮਾੜਾ ਵਤੀਰਾ ਹੈਗਾ। ਅਸੀਂ ਉਹਨਾਂ ਕਿਸਾਨ ਭਰਾਵਾਂ ਨੂੰ ਇੱਕ ਮੈਸੇਜ ਲਾਉਣਾ ਚਾਹੁੰਦੇ ਆ, ਜਿਹੜੇ ਕਿਸਾਨ ਭਰਾ ਨਾ ਤਾਂ ਕੈਂਪ 'ਚ ਆ ਕੇ ਸਾਡੇ ਤੋਂ ਕੁਝ ਮੰਗ ਸਕਦੇ ਆ, ਨਾ ਉਹ ਟਰਾਲੀਆਂ ਦੇ ਮਗਰ ਭੱਜ ਸਕਦੇ ਆ। ਜਿਨ੍ਹਾਂ ਨੇ ਠੇਕੇ ਹਿੱਸੇ ਤੇ ਜ਼ਮੀਨ ਲਈ ਹੈਗੀ ਆ, ਉਹਨਾਂ ਦੀ ਜ਼ਮੀਨ ਆ ਜਿਹੜੀ ਉਹ ਬਰਬਾਦ ਹੋ ਚੁੱਕੀ ਆ, ਉਹ ਕਿਸੇ ਜੋਗਰੇ ਨਹੀਂ, ਨਾ ਉਹ ਇੱਧਰ ਦੇ ਆ ਤੇ ਨਾ ਉਹ ਇੱਧਰ ਦੇ ਆ। ਅਸੀਂ ਦੋ ਨੰਬਰ ਆ ਜਿਹੜੇ ਉਹ ਜਾਰੀ ਕੀਤੇ ਆ, ਪਹਿਲਾਂ ਕੈਂਪ ਵੱਲੋਂ ਚੱਲਦੇ ਆ, ਆਹ ਦੋ ਨੰਬਰ ਹੈਗੇ ਆ। ਇਹਨਾਂ ਨੰਬਰਾਂ ਨਾਲ ਕਨੈਕਟ ਕਰਕੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਵੀ ਅਸੀਂ ਤੁਹਾਨੂੰ ਗੁਪਤ ਮਿਲਣਾ ਚਾਹੁੰਦੇ ਆ। ਜੇ ਕੋਈ ਤੁਹਾਨੂੰ ਮਹੀਨੇ ਦਾ ਕੋਈ ਦੋ ਮਹੀਨੇ ਦਾ ਰਾਸ਼ਨ ਟੀਮ ਵੱਲੋਂ ਜਾਂ ਕੈਂਪ ਵੱਲੋਂ ਚਾਹੀਦਾ, ਅਸੀਂ ਉਹ ਪਹੁੰਚਦਾ ਕਰਾਂਗੇ। ਸਭ ਤੋਂ ਵੱਡਾ ਇਹ ਜਿਹੜਾ ਸਵਾਲ ਖੜਾ ਸਾਡੇ ਸਾਹਮਣੇ, ਜਿਹੜਾ ਸਾਨੂੰ ਪੜਤਾਲ 'ਚ ਸਾਡੇ ਸਾਹਮਣੇ ਆ ਰਿਹਾ, ਇਸੇ ਤਰ੍ਹਾਂ ਹੀ ਸਾਡੇ ਕੈਂਪ ਵੱਲੋਂ ਜਿਹੜੇ ਤੀਹ ਤੋਂ ਪੈਂਤੀ ਪਿੰਡ ਆ ਜਿਹੜੇ ਉਹ ਗੋਦ ਲਏ ਹੋਏ ਆ। ਤੇ ਦੂਜਾ ਸਵਾਲ ਇਹ ਆ ਵੀ ਅਸੀਂ ਘਰ ਘਰ ਜਾ ਕੇ ਪੜਤਾਲ ਕਰਕੇ ਚੀਜ਼ ਆ ਜਿਹੜੀ ਜਿਸ ਤਰ੍ਹਾਂ ਦੀ ਵੀ ਹੈ, ਚਾਹੇ ਉਹ ਡੰਗਰਾਂ ਦੀ ਹੈ, ਚਾਹੇ ਉਹ ਕੁੱਤੇ ਦੀ ਹੈ, ਚਾਹੇ ਉਹ ਬਿੱਲੀ ਦੀ ਆ, ਚਾਹੇ ਉਹ ਔਰਤ ਦੀ ਹੈ, ਚਾਹੇ ਉਹ ਬੰਦੇ ਦੀ ਹੈ, ਹਰੇਕ ਚੀਜ਼ ਆ ਜਿਹੜੀ ਕੈਂਪ ਵੱਲੋਂ ਮੁਹੱਈਆ ਕਰਾਉਣੇ ਆ। ਤੇ ਅਗਲੀ ਜਿਹੜੀ ਗੱਲ ਹੈਗੀ ਆ, ਜਿਹੜੇ ਲੋਕ ਇਹ ਕਹਿੰਦੇ ਸੀ ਵੀ ਅੰਮ੍ਰਿਤਪਾਲ ਤਾਂ ਹੁਣ ਅੰਦਰ ਬੈਠਾ ਹੈ, ਵੀ ਉਹ ਜਿਹੜਾ ਫੰਡ ਆਉਣਾ ਸੀ ਉਹਨੂੰ ਜਿਤਾ ਕੇ ਕੀ ਕਰ ਲਿਆ ਵੀ ਰੁਕ ਗਿਆ। ਮੈਨੂੰ ਇੱਕ ਗੱਲ ਦੱਸੋ ਵੀ ਉਹ ਤਾਂ ਸਿਰਫ ਹੀ ਪੰਜ ਕਰੋੜ ਰੁਪਈਆ ਦੀਆਂ ਗੱਲਾਂ ਸੀਗੀਆਂ, ਤੇ ਆਹ ਸੰਗਤਾਂ ਨੇ ਜਿਹੜੀ ਭਾਈ ਸਾਹਿਬ ਦੀ ਟੀਮ ਨੇ ਕੀ ਕਰਤਾ? ਇਹ ਤਾਂ ਲੋਕਾਂ ਨੂੰ, ਕਿੰਨੇ ਲੋਕਾਂ ਨੂੰ ਜਿਹੜੇ ਪਿੰਡ ਗੋਦ ਲੈ ਲਏ ਹੈਗੇ ਆ, ਕਿੰਨੇ ਲੋਕਾਂ ਦੀ ਮਦਦ ਕਰ ਰਹੇ ਹੈਗੇ ਆ। ਇਸ ਕਰਕੇ ਉਹਨਾਂ ਦੀ ਮੂੰਹ ਤੇ ਚਪੇੜ ਹੈਗੀ ਆ, ਜਿਹੜੇ ਲੋਕ ਕਹਿੰਦੇ ਸੀਗੇ ਵੀ ਜਿਹੜਾ ਭਾਈ ਸਾਹਿਬ ਭਾਈ ਅੰਦਰ ਬੈਠਾ ਹੈਗਾ ਵੀ ਉਹ ਕੀ ਮਤਲਬ ਕਰ ਲੂ ਹੈਗਾ। ਇਸ ਕਰਕੇ ਆ ਸੰਗਤਾਂ ਨੇ ਸਾਡਾ ਮੋਰਚਾ ਸੰਭਾਲਿਆ। ਆ ਬਾਈ ਸਾਡੇ ਹਰਿਆਣੇ ਤੋਂ ਵੱਡਾ ਇੱਕ ਟਰੱਕ ਚਾਰ ਦਾ ਲੈ ਕੇ ਆਏ ਆ, ਇੱਕ ਸੌ ਪੰਜਾਹ ਕੁਇੰਟਲ ਘੱਟੋ ਘੱਟ ਚਾਰ ਲੈ ਕੇ ਆਏ ਆ। ਤੇ ਆਹ ਤਰਪਾਲਾਂ, ਕੰਬਲ, ਆਹ ਸਾਡੇ ਸਰਦਾਰ ਨਛੱਤਰ ਸਿੰਘ ਜੀ ਯੂਨਾਈਟਿਡ ਅਕਾਲੀ ਦਲ ਤੋਂ, ਇਹ ਵੀ ਜਿਹੜਾ ਚਾਰ ਦਾ ਇੱਕ ਟਰਾਲਾ ਲੈ ਕੇ ਆਏ ਹੈਗੇ ਆ। ਇਸ ਕਰਕੇ ਇਸ ਕੈਂਪ 'ਚ ਕੋਈ ਕਮੀ ਨਹੀਂ ਹੈ, ਨਾ ਦਾਨ ਦੇਣ ਵਾਲਿਆਂ ਦੀ, ਨਾ ਦਾਨ ਲੈਣ ਵਾਲਿਆਂ ਦੀ। ਅਸੀਂ ਬਹੁਤ ਸੁਚੱਜੇ ਢੰਗ ਨਾਲ ਜਿਹੜਾ ਕੈਂਪ ਚਲਾ ਰਹੇ ਹਾਂ। ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਆਓ ਆਪਾਂ ਕੈਂਪ ਨਾਲ ਜੁੜੀਏ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਨਾਲ ਜੁੜੀਏ, ਆਪਾਂ ਅੰਮ੍ਰਿਤਪਾਲ ਦੀ ਟੀਮ ਨੂੰ ਵੱਡਾ ਕਰਕੇ ਤੇ ਲੋਕਾਂ ਦੀ ਸੇਵਾ ਕਰ ਸਕੀਏ।
ਸਰ, ਜਿਹੜੀ ਅਗਲੀ ਸਮੱਸਿਆ ਲੋਕਾਂ ਨੂੰ ਬਿਜਾਈ ਦੀ ਆਉਣੀ ਹੈ ਕਣਕ ਦੀ ਬਿਜਾਈ, ਉਹਦੇ ਲਈ ਤੁਹਾਡੇ ਵੱਲੋਂ ਫਿਰ ਕੀ ਪ੍ਰਬੰਧ?
ਉਹਦੇ ਵਾਸਤੇ ਸਾਡੀ ਬਹੁਤ ਵੱਡਾ ਇੱਕ ਸਾਡਾ ਪਲੇਟਫਾਰਮ ਜਿਹੜਾ ਉਹਦੇ ਤੇ ਵਿਚਾਰ ਵਟਾਂਦਰੇ ਹੋ ਗਿਆ। ਜੇਕਰ ਸੰਗਤਾਂ ਇਸੇ ਤਰ੍ਹਾਂ ਹੀ ਸਹਿਯੋਗ ਕਰਦੀਆਂ ਰਹੀਆਂ, ਅਸੀਂ ਓਨਾ ਟਾਈਮ ਇਹ ਕੈਂਪ ਆ ਜਿਹੜਾ ਉਹ ਜਾਰੀ ਰੱਖਾਂਗੇ ਜਿੰਨਾ ਟਾਈਮ ਰੇਤਾ ਨਹੀਂ ਚੱਕਿਆ ਜਾਂਦਾ, ਕਣਕਾਂ ਨਹੀਂ ਬੀਜੀਆਂ ਜਾਂਦੀਆਂ ਤੇ ਘੱਟੋ ਘੱਟ ਇੱਕ ਉਂਗਲ ਤੱਕ ਕਣਕਾਂ ਖੜੀਆਂ ਨਹੀਂ ਹੋ ਜਾਂਦੀਆਂ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦਾ ਜਿਹੜੀ ਸੋਚ ਹੈਗੀ ਆ, ਉਹਦੀ ਟੀਮ ਦੀ ਸੋਚ ਹੈਗੀ ਆ ਵੀ ਇਹਨਾਂ ਖੇਤਾਂ ਨੂੰ ਜਿਹੜੇ ਉੱਜੜ ਗਏ ਆ, ਇਹ ਖੇਤਾਂ ਨੂੰ ਖੜੇ ਕਰਨਾ, ਭਾਵ ਹਰੇ ਭਰੇ ਕਰਨਾ। ਇਸ ਕਰਕੇ ਆਓ ਭਾਈ ਆਪਾਂ ਸਾਰੇ ਜਣੇ ਅੰਮ੍ਰਿਤਪਾਲ ਦੀ ਟੀਮ ਨਾਲ ਜੁੜੀਏ, ਕੈਂਪ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।